ਔਰ ਮੈਂ ਛੇ ਤਰੀਕ ਨੂੰ ਜੇਲ੍ਹਾਂ ਦੀ ਮੀਟਿੰਗ ਰੱਖੀ ਆ ਵੀ ਜੇਲ੍ਹਾਂ ਦੇ ਵਿੱਚ ਜਿਹੜੇ ਸਾਡੇ ਮਸੀਹ ਭੈਣ ਭਰਾ, ਉਹਨਾਂ ਦੇ ਬੱਚੇ ਜੋ ਕਿਸੇ ਵੀ ਕਾਰਨ ਕਰਕੇ ਜੇਲ੍ਹ 'ਚ ਨੇ, ਉਹਨਾਂ ਦੀ ਸਾਰ ਲਈ ਜਾਵੇ ਕਿ ਉਹਨਾਂ ਦਾ ਰੋਟੀ ਦਾ ਪਾਣੀ ਦਾ ਇੰਤਜ਼ਾਮ ਅੱਛੀ ਤਰ੍ਹਾਂ ਹੋ ਰਿਹਾ, ਜਾਂ ਜੇਲ੍ਹ ਦੇ ਵਿੱਚ ਸਾਡੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੀ ਕੋਈ ਬੇਅਦਬੀ ਤੇ ਨਹੀਂ ਹੋ ਰਹੀ। ਉਸ ਲਈ ਮੈਂ ਹੁਣ ਜੇਲ੍ਹਾਂ ਦੇ ਵਿੱਚ ਜਾਣਾ ਸ਼ੁਰੂ ਕਰਨ ਲੱਗਾ। ਮੈਂ ਛੇ ਤਰੀਕ ਨੂੰ gurdaspur jail ਦੇ ਵਿੱਚ ਜਾ ਰਿਹਾ। ਔਰ ਮੇਰਾ ਮੋਟਿਵ ਕੀ ਆ? ਮੈਂ ਇੱਕ ਬਿਜ਼ਨਸਮੈਨ ਬੰਦਾ, ਮੈਂ ਆਪਣਾ ਕਾਰੋਬਾਰ ਛੱਡ ਕੇ, ਆਪਣਾ ਘਰ ਪਰਿਵਾਰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਤੁਸੀਂ ਸਾਰੇ ਲਾਈਵ ਦੇਖਦੇ ਹੋ ਵੀ ਮੈਂ ਸਵੇਰੇ ਦਸ ਗਿਆਰਾਂ ਵਜੇ ਤੋਂ ਲਾਈਵ ਹੋ ਜਾਣਾ ਪ੍ਰੋਗਰਾਮਾਂ ਦੇ ਵਿੱਚ, ਰਾਤ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਵੱਜ ਜਾਂਦੇ ਆ। ਜਿਹੜੇ ਵੀ ਸੰਬੰਧਿਤ ਅਧਿਕਾਰੀ ਹੁੰਦੇ ਉਹਨਾਂ ਨੂੰ ਨੋਟਿਸ ਕਰਦਾ। ਮੈਂ ਮੈਂ ਕੰਮ ਕਰਨਾ ਚਾਹੁੰਦਾ, ਮੈਂ ਆਪਣੇ ਭੈਣ ਭਰਾਵਾਂ ਦੇ ਲਈ ਵੱਧ ਤੋਂ ਵੱਧ ਯੂਜ਼ ਹੋਣਾ ਚਾਹੁੰਦਾ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਤੁਸੀਂ ਮੇਰੀ ਦੁਆ ਕਰੋ, ਮੇਰਾ ਸਾਥ ਦਿਓ ਕਿ ਮੈਂ ਵੱਧ ਤੋਂ ਵੱਧ ਤੁਹਾਡੇ ਕੰਮਾਂ ਨੂੰ ਕਰ ਸਕਾਂ। ਫਿਰ ਕੱਲ ਦਾ ਮੇਰਾ ਮੇਰਾ ਦੌਰਾ ਵਾ ਜੇਲ੍ਹ ਦੇ ਵਿੱਚ, ਫਿਰ ਪਰਸੋਂ ਮੈਂ ਫਿਰੋਜ਼ਪੁਰ ਜਾ ਰਿਹਾ। ਤੇ ਯਕੀਨ ਮੰਨਿਓ, ਪਰਸੋਂ ਮੇਰੀ ਮੀਟਿੰਗ ਸਵੇਰੇ ਫਿਰੋਜ਼ਪੁਰ ਪ੍ਰਸ਼ਾਸਨ ਦੇ ਨਾਲ ਆ ਤੇ ਸ਼ਾਮ ਨੂੰ ਮੈਨੂੰ ਟਾਂਡੇ ਟਾਂਡਾ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਬੁਲਾਇਆ। ਕਿ ਮੈਂ ਗਲਤ ਕਰ ਰਿਹਾ? ਮੈਂ ਚਾਹੁੰਦਾ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਔਰ ਮੈਨੂੰ ਦੱਸੋ ਕਿ ਮੈਂ ਸਹੀ ਕੰਮ ਕਰ ਰਿਹਾ ਜਾਂ ਨਹੀਂ ਸਹੀ ਕੰਮ ਕਰ ਰਿਹਾ। ਅਗਰ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਨੂੰ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਲਗਾਤਾਰ ਤੁਹਾਡੀ ਇਹ ਸੇਵਾ ਕਰਦਾ ਰਵਾਂ, ਤੇ ਜਰੂਰ ਕਮੈਂਟ ਕਰਕੇ ਮੈਨੂੰ ਦੱਸਿਓ।
वीडियो को देखा और वीडियो को शेयर ज़रूर करें। और अगर आप Vishal Ramdasia channel को पहली बार देख रहे हैं तो Vishal Ramdasia channel को सब्सक्राइब करें, बेल आइकन को दबाएं। God bless you all.